ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਪਾਤਸ਼ਾਹ ਦੀ ਰਹਿਮਤ, ਕਿਰਪਾ, ਬਖਸ਼ਿਸ਼ ਸਦਕਾ ਗੁਰੂ ਚਰਨਾਂ ਵਿੱਚ ਪਹੁੰਚ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਤ ਸੰਗਤ ਜੀ ਵਡਭਾਗੇ ਹਾਂ। ਸਤਿਗੁਰਾਂ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਸ਼੍ਰੋਮਣੀ ਬਾਣੀ, ਬਾਣੀਆਂ ਸਿਰ ਬਾਣੀ, ਖਸਮ ਦੀ ਬਾਣੀ ਸਰਵਣ ਕਰਨ ਦਾ ਸਮਾਂ ਮਿਲਿਆ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਸੋ ਆਓ ਹੁਣ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ।
ਲੱਥਾ।
ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈ ਹਾਜ਼ਰੀ, ਫਤਿਹ ਦੀ ਪਾਈਏ ਸਾਂਝ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ 44ਵਾਂ ਸ਼ਲੋਕ ਹੈ ਜਿਹਦੀ ਵਿਚਾਰ ਆਪਾਂ ਰਲ ਮਿਲ ਕੇ ਕਰਨੀ ਹੈ। ਪਾਤਸ਼ਾਹ ਜੀ ਇਸ ਸ਼ਲੋਕ ਦੇ ਦੁਆਰਾ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਆਓ ਸਰਵਣ ਕਰੀਏ। ਸਤਿਗੁਰੂ ਜੀ ਆਖਦੇ ਨੇ, ਏਕ ਭਗਤ ਭਗਵਾਨ। ਏਕ ਦਾ ਭਾਵ ਇੱਕ, ਭਗਤ ਦਾ ਭਾਵ ਹੁੰਦਾ ਭਗਤੀ। ਭਗਵਾਨ ਉਹ ਪ੍ਰਮਾਤਮਾ, ਰੱਬ ਜੀ, ਪ੍ਰਭੂ ਜੀ, ਵਾਹਿਗੁਰੂ ਜੀ, ਰਾਮ ਜੀ, ਅੱਲਾ ਜੀ, ਹਨ, ਕੋਈ ਵੀ ਨਾਮ ਲੈ ਲਈਏ। ਏਕ ਇੱਕ, ਇੱਕ ਕੌਣ ਹੈ? ਪਰਮਾਤਮਾ। ਉਹ ਭਗਵਾਨ ਇੱਕੋ ਹੀ ਹੈ। ਆਪਾਂ ਜਦੋਂ ਸ਼ੁਰੂ ਕਰਦੇ ਆ ਨਾ ਗੁਰੂ ਸਾਹਿਬ ਦੀ ਬਾਣੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਏਕਾ ਇਸੇ ਕਰਕੇ ਲਾਇਆ ਵੀ ਭੁਲੇਖਾ ਨਾ ਰਹਿ ਜਾਵੇ ਵੀ ਦੋ ਦੀ ਗੱਲ ਚੱਲਦੀ ਹੈ, ਵੀ ਪਰਮਾਤਮਾ ਇੱਕੋ ਹੀ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਏਕੋ ਹੈ।
ਸਭਨਾ ਜੀਆਂ ਕਾ ਇੱਕ ਦਾਤਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਕਿੰਨੇ ਪ੍ਰਵਾਨ ਬਾਣੀ ਵਿੱਚ ਪੜ੍ਹ ਸਕਦੇ ਹਾਂ ਆਪਾਂ। ਸੋ ਪਹਿਲਾਂ ਇੱਥੇ ਗੱਲ ਸਿੱਧ ਹੋ ਗਈ ਵੀ ਰੱਬ ਪਰਮਾਤਮਾ ਜਿਹੜਾ ਸਾਰਿਆਂ ਨੂੰ ਸੰਭਾਲਣ ਵਾਲਾ, ਸਾਰਿਆਂ ਨੂੰ ਰੱਖਣ ਵਾਲਾ, ਸਾਰਿਆਂ ਨੂੰ ਮਾਰਨ ਵਾਲਾ ਕਹਿ ਲਓ ਹਨਾ, ਮਾਰਾ ਰਾਖੈ ਏਕੋ ਆਪ, ਸਭ ਕੁਝ ਉਸੇ ਦੇ ਵੱਸ ਵਿੱਚ ਹੀ ਹੈ। ਉਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਤੇ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਨਾਂ ਦੀ ਸੰਭਾਲ ਵੀ ਉਹ ਆਪ ਹੀ ਕਰ ਰਿਹਾ, ਉਹ ਕਿਸੇ ਦੀ ਡਿਊਟੀ ਨਹੀਂ ਲਾਈ ਕਿਸੇ।
ਕਿਸੇ ਦੀ ਡਿਊਟੀ ਨਹੀਂ ਹੈ, ਉਹ ਆਪ ਹੀ ਕਰ ਰਿਹਾ ਸਾਰਾ ਕੰਮ। ਭਗਤ ਦਾ ਭਾਵ ਹੈਗਾ ਭਗਤੀ, ਉਹਦੀ ਅਰਾਧਨਾ, ਉਹਦੀ ਯਾਦ, ਉਹਦਾ ਸਿਮਰਨ, ਉਹਦੀ ਵਡਿਆਈ, ਉਹਦੇ ਗੁਣ ਗਾਉਣੇ। ਇੱਥੇ ਜੇ ਆਪਾਂ ਦੇਖੀਏ ਵਿਆਕਰਨ ਮੁਤਾਬਕ ਭਗਤ ਤੱਤੇ ਨੂੰ ਸਿਹਾਰੀ ਇੱਥੇ ਭਗਤੀ ਹੈ। ਜੇ ਸਿਹਾਰੀ ਨਾ ਹੁੰਦੀ, ਭੱਬਾ ਗੱਗਾ ਤੱਤਾ ਹੁੰਦਾ ਤਾਂ ਬਹੁਤੇ ਭਗਤ ਹੋ ਜਾਣੇ ਸੀ। ਦੇ ਤੱਤੇ ਦੇ ਥੱਲੇ ਔਂਕੜ ਲਾ ਦੀ ਇੱਕ ਭਗਤ ਬਣ ਜਾਂਦਾ ਹੈ। ਇਹ ਗ੍ਰਾਮਰ ਹੈ ਗੁਰਮੁਖੀ ਦੀ, ਇਹ ਤੋਂ ਬਿਨਾਂ ਅਰਥ ਨਹੀਂ ਨਿਕਲਦੇ। ਅਸੀਂ ਪਰ ਬਾਣੀ ਨਾਲ ਪਿਆਰ ਰੱਖਣਾ, ਠੀਕ ਹੈ, ਇਹ ਕੰਮ ਹੈ ਪ੍ਰਚਾਰਕਾਂ ਦਾ, ਪਰ ਸਾਨੂੰ ਵੀ ਥੋੜ੍ਹੀ ਥੋੜ੍ਹੀ ਇਸ ਬਾਰੇ ਨੌਲੇਜ ਹੋਣੀ ਚਾਹੀਦੀ ਹੈ ਨਾ। ਹੁਣ ਇੱਥੇ ਤੱਤੇ ਨੂੰ ਸਿਹਾਰੀ ਹੈ ਭਗਤੀ, ਉਹਦੀ ਵਡਿਆਈ ਭਗਵਾਨ ਦੀ। ਜਿਹ ਪ੍ਰਾਨੀ ਕੈ ਨਾਹੀ ਮਨ, ਜਿਸ ਪ੍ਰਾਣੀ ਦੇ ਮਨ ਦੇ ਵਿੱਚ ਉਸ ਇੱਕ ਪਰਮਾਤਮਾ ਦੀ ਭਗਤੀ ਨਹੀਂ ਹੈ, ਉਹਦੀ ਯਾਦ ਨਹੀਂ ਹੈ, ਉਹਦਾ ਸਿਮਰਨ ਨਹੀਂ ਹੈ, ਤਾਂ ਸਤਿਗੁਰ ਪਤਾ ਕੀ ਕਹਿੰਦੇ ਨੇ ਉਹਨੂੰ? ਜਿਸ ਮਨੁੱਖ ਦੇ ਅੰਦਰ ਏਕ ਭਗਤ ਭਗਵਾਨ, ਇੱਕ ਪਰਮਾਤਮਾ ਦੀ ਭਗਤੀ ਦੀ ਗੱਲ ਕਰਦਾ, ਇੱਕ ਪਰਮਾਤਮਾ ਦੀ ਯਾਦ ਜਿਹਨੇ ਸਾਨੂੰ ਪੈਦਾ ਕੀਤਾ, ਆਪਾਂ ਵਿਚਾਰ ਕਰ ਚੁੱਕੇ ਹਾਂ, ਉਹਦੀ ਗੱਲ ਚੱਲਦੀ ਹੈ ਹੁਣ। ਉਹ ਜੇ ਸਾਡੇ ਹਿਰਦੇ ਵਿੱਚ ਉਹਦੀ ਯਾਦ ਨਹੀਂ ਹੈ, ਭੁੱਲੇ ਹੋਏ ਆ ਉਹਨੂੰ, ਤਾਂ ਸਮਝ ਲਓ ਸਤਿਗੁਰ ਕਹਿੰਦੇ ਉਹ ਬੰਦਾ ਕੀ ਹੈ? ਜੈਸੇ, ਜਿਸ ਤਰ੍ਹਾਂ ਸੂਕਰ, ਸੂਕਰ ਕਹਿੰਦੇ ਨੇ ਸੂਰ ਨੂੰ, ਸੁਆਨ ਕੁੱਤੇ ਨੂੰ। ਉਹ ਸਮਝ ਲਓ ਬੰਦਾ ਕੁੱਤਿਆਂ ਦੀ ਨਿਆਈ, ਭਾਵ ਕੁੱਤੇ ਦੀ ਜੂਨ ਪਿਆ ਹੋਇਆ ਕਹਿ ਲਈਏ, ਸੂਰ ਦੀ ਜੂਨ ਪਿਆ ਹੋਇਆ, ਭਾਵ ਉਹਦਾ ਸਰੀਰ ਜਿਹੜਾ ਕੁੱਤਿਆਂ ਵਰਗਾ ਤੇ ਸੂਰ ਵਰਗਾ। ਹੁਣ ਸਰੀਰ ਤਾਂ ਆਪਾਂ ਸਾਰੇ ਦੇਖਦੇ ਹਾਂ ਵੀ ਉਹੇ ਜਿਹੇ ਤਾਂ ਹੈ ਨਹੀਂ ਹਰੇਕ ਦਾ, ਪਰ ਇਥੇ ਰਮਜ ਬਹੁਤ ਡੂੰਘੀ ਹੈ ਨਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਰਮਜ ਪਾਈ ਹੈ। ਇੱਥੇ ਕੁੱਤਾ ਤੇ ਸੂਕਰ ਇੱਕ ਬਿਰਤੀ ਦਾ ਨਾਮ ਹੈ ਵੀ ਉਸ ਬੰਦੇ ਦੇ ਅੰਦਰ ਕੁੱਤੇ ਦੀ ਬਿਰਤੀ ਹੈ, ਉਸ ਬੰਦੇ ਦੇ ਅੰਦਰ ਸੂਰ ਦੀ ਬਿਰਤੀ ਹੈ। ਉਹ ਬਿਰਤੀ ਕਿਹੋ ਜਿਹੀ ਹੈ ਉਹਨੂੰ ਆਪਾਂ ਵਿਚਾਰਨਾ। ਕੁੱਤੇ ਵਫਾਦਾਰ ਵੀ ਹੁੰਦੇ ਨੇ, ਅਵਾਰਾ ਵੀ ਹੁੰਦੇ ਆ। ਜਿਹੜਾ ਸੂਰ ਹੈ ਇਹ ਕੀ ਗੰਦ ਖਾਂਦਾ ਹੈ, ਪਰ ਇਹਦੀ ਇੱਕ ਵਡਿਆਈ ਵੀ ਬਾਦਸ਼ਾਹ ਨੇ ਬਾਣੀ ਵਿੱਚ ਲਿਖੀ ਆ। ਕੁੱਤੇ ਦੀ ਵੀ ਵਡਿਆਈ ਲਿਖੀ ਹੋਈ ਹੈ, ਉਹ ਤਾਂ ਆਪਾਂ ਪਹਿਲਾਂ ਵੀ ਇੱਕ ਵਾਰੀ ਵਿਚਾਰਿਆ ਸੀਗਾ। ਹੁਣ ਕੁੱਤੇ ਦਾ ਜਿਹੜਾ ਪੋਜ਼ੀਟਿਵ ਸੋਚ ਹੈ, ਭਾਵ ਜੋ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਇੱਥੇ ਬਾਣੀ ਨੂੰ ਪੜ੍ਹਨ ਵਾਲਿਆਂ ਨੂੰ ਵੀ ਕੁੱਤੇ ਕਿਹਾ, ਧਿਆਨ ਰੱਖਿਓ ਬਾਣੀ ਵਿੱਚ। ਹਮ ਕੂਕਰ ਤੇਰੇ ਦਰਬਾਰ, ਤੇਰੇ ਦਰ ਦੇ ਅਸੀਂ ਕੂਕਰ ਹਾਂ।
ਦਰਬਾਰ,
ਹੁਣ ਧਿਆਨ ਰੱਖਿਓ, ਪਰ ਸਤਿਗੁਰਾਂ ਨੇ ਇੱਥੇ ਬਿਰਤੀ ਕਿਹੜੀ ਦੱਸੀ ਹੈ? ਜਿਨ੍ਹਾਂ ਦੇ ਹੁਣ ਜਿਹੜੇ ਪਰਮਾਤਮਾ ਦੀ ਵਡਿਆਈ ਕਰਦੇ ਉਹਨਾਂ ਦੇ ਅੰਦਰ ਤਾਂ ਯਾਦ ਹੈਗੀ ਹੈ, ਉਹਨਾਂ ਦੇ ਯਾਦ ਅੰਦਰ ਤਾਂ ਹੈਗੀ ਹੈ ਨਾ। ਹੁਣ ਇਹ ਕੀ ਹੈ, ਜਿਹੜਾ ਕੁੱਤੇ ਦਾ ਪੋਜ਼ੀਟਿਵ ਪੁਆਇੰਟ ਹੈ ਉਹ ਇਹ ਹੈ ਵੀ ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਬਦਨ ਪਸਾਰ, ਵੀ ਤੇਰੇ ਦਰ ਤੇ ਰੋਜ਼ ਭੌਂਕਦੇ ਆ, ਭਾਵ ਬਾਣੀ ਪੜ੍ਹਦੇ ਆ।
ਪਸਾਰ।
ਤੇ ਹੁਣ ਜੇ ਕੋਈ ਆਪਾਂ ਨੂੰ ਕੁੱਤਾ ਆ ਕੇ ਕਹੇ ਤਾਂ ਆਪਾਂ ਲੜਾਈ ਹੋ ਸਕਦੀ ਹੈ ਨਾ, ਪਰ ਅਸੀਂ ਵਫਾਦਾਰ ਹਾਂ ਗੁਰੂ ਕਿਹਦੇ ਹਾਂ, ਕੁੱਤੇ ਵੀ ਕਿਹਦੇ ਆ? ਹਮ ਚਾਕਰ ਗੋਬਿੰਦ ਕੇ, ਜਿਸ ਤਰ੍ਹਾਂ ਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਨਾ। ਇੱਕ ਫੇਰ ਅੱਗੇ ਪੁਆਇੰਟ ਬਾਬਾ ਕਬੀਰ ਜੀ ਦੇ ਵੀ ਲਿਖਿਆ, ਕਬੀਰ ਵੈਸ਼ਨੋ ਕੀ ਕੂਕਰ ਭਲੀ, ਇਹ ਵੀ ਬਾਣੀ ਵਿੱਚ ਆਉਂਦਾ ਹੈ। ਕਬੀਰ ਕੂਕਰ ਰਾਮ ਕੋ, ਆ ਆਉਂਦਾ ਬਚਨ, ਕਬੀਰ ਕੂਕਰ ਹਾਂ, ਰਾਮ ਦੇ ਕੂਕਰਾਂ ਭਾਈ, ਉਸ ਰੱਬ ਜੀ ਦੇ ਕੂਕਰਾਂ, ਉਹਦੇ ਕੁੱਤੇ ਆ।
ਰਾਮ
ਨੌ ਕੀ ਹੈ? ਮੁੱਤੀਆ ਮੇਰੋ ਨਾਉ, ਰੋਗ ਮੈਨੂੰ ਮੋਤੀ ਕਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੰਚੈ ਤਾਂ ਬਸ ਇਹ ਜੇਵਰੀ ਹੈ ਜਿਹੜੀ ਪਈ ਹੋਈ ਨਾ, ਹੁਕਮ ਰੂਪੀ ਜੇਵਰੀ, ਪਰ ਜਿੱਧਰ ਰੱਬ ਹੁਕਮ ਕਰਦਾ ਬਸ ਉੱਧਰ ਹੀ ਚਲੇ ਜਾਂਦੇ ਆ।
ਜਾਓ।
ਆਹ ਤਾਂ ਰਾਮ ਦੀ ਕੂਕਰਾਂ ਦੀ ਖੇਡ ਹੈ, ਭੌਂਕਦੇ ਆ ਰੋਜ਼। ਹਮ ਕੂਕਰ ਤੇਰਾ ਦਰਬਾਰ ਭੌਂਕੈ ਆਗੈ ਬਦਨ ਪਸਾਰ।
ਪਸਾਰ।
ਕਿਉਂ ਭੌਂਕਦੇ ਆ? ਇਹਦੇ ਪਿੱਛੇ ਵੀ ਕੋਈ ਹੈਗੀ ਨਾ ਕਲਾ ਕੋਈ। ਉਹ ਇਸ ਕਰਕੇ ਭੌਂਕਦੇ ਆ ਵੀ ਆਹ ਸਰੀਰ ਨੂੰ ਕਿੰਨੇ ਕੁੱਤੇ ਪਏ ਹੋਏ ਨੇ, ਬਕਾਰ ਰੂਪੀ ਕੁੱਤੇ ਇਹਨੂੰ ਚੁੰਬੜੇ ਹੋਏ ਨੇ, ਉਹਨਾਂ ਤੋਂ ਬਚਣ ਵਾਸਤੇ ਅਸੀਂ ਗੁਰੂ ਦੇ ਕੁੱਕਰ ਬਣ ਗਏ ਤੇ ਅਸੀਂ ਭੌਂਕਦੇ ਆ ਉਹਨਾਂ ਨੂੰ ਵੀ ਉਹ ਬਕਾਰ ਨੇੜੇ, ਉਹ ਬਕਾਰ ਰੂਪੀ ਕੁੱਤੇ ਨੇੜੇ ਨਾ ਆਉਣ। ਜਿਸ ਤਰ੍ਹਾਂ ਦੇਖੋ ਹੁਣ ਕੋਈ ਕੁੱਤਾ ਹੈ, ਕਿਸੇ ਅਵਾਰਾ ਗਲੀ 'ਚ ਚਲਾ ਜਾਵੇ, ਉੱਥੇ ਬਹੁਤੇ ਹੁੰਦੇ ਆ ਨਾ ਕਈ, ਉਹ ਉਹਨੂੰ ਟਿਕਣ ਹੀ ਨਹੀਂ ਦਿੰਦੇ, ਉਹ ਆਪਣੇ ਬਚਾਉਣ ਦੀ ਖਾਤਰ ਉਹ ਵੀ ਭੌਂਕਦਾ ਫਿਰ ਹਨਾ, ਵੀ ਮੈਂ ਬਚ ਜਾਏ ਤਾਂ 15-16 ਫਿਰਦੇ ਨੇ ਤੇ ਫਿਰ ਸਾਰੇ ਪੈ ਜਾਂਦੇ ਆ। ਇਸੇ ਤਰ੍ਹਾਂ ਇਹ ਬੰਦੇ ਦੀ ਜਿੰਦ ਵੀ ਇਹੀ ਹੈ, ਇਹਨੂੰ ਕਿੰਨੇ ਕੁੱਤੇ ਬਕਾਰ ਘੇਰਦੇ ਆ ਤੇ ਫਿਰ ਇਹ ਭੌਂਕਦਾ ਹੈ, ਭਾਵ ਉਸ ਰੱਬ ਨੂੰ ਵਡਿਆਈ ਕਰਦਾ ਤੇ ਉਹਦੇ ਕਰਕੇ ਫਿਰ ਇਹ ਪਿੱਛੇ ਹਟ ਜਾਂਦੇ ਆ। ਜਿਸ ਤਰ੍ਹਾਂ ਆਪਾਂ ਹੋਰ ਵੀ ਬਾਣੀ ਵਿੱਚ ਪੜ੍ਹਦੇ ਆ ਨਾ, ਏਤੇ ਕੂਕਰ ਹਉ ਬੇਗਾਨਾ, ਏਤੇ ਕੂਕਰ ਹਉ ਬੇਗਾਨਾ, ਉਹ ਕੁੱਤੇ ਵਾਲੇ ਨੇ, ਬਕਾਰ ਵਾਲੇ ਨੇ, ਮੈਂ ਇੱਕਾਂ ਬਗਾਨਾ, ਭੌਂਕਾਂ ਇਸ ਤਨ ਤਾਈਂ, ਇਹਦੇ ਸਰੀਰ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਪਰੇ ਕਰਨ ਵਾਸਤੇ ਭੌਂਕਦਾ। ਭਾਵ ਵਡਿਆਈ ਕਾਹਦੀ ਵਾਸਤੇ ਕਰਦੇ ਆ? ਵੀ ਆਹ ਸਰੀਰ ਬਚ ਜਾਵੇ ਕਿਸੇ ਲੋਟ ਵਿਕਾਰਾਂ ਤੋਂ। ਇਹ ਵਡਿਆਈ ਪਰਮਾਤਮਾ ਦੀ ਐਂ ਕਰਨੀ ਹੈ। ਹੁਣ ਜੇ ਇਹ ਸਿਰ ਦੇ ਵਿੱਚ ਨਹੀਂ ਤਾਂ ਫਿਰ ਸਤਿਗੁਰਾਂ ਨੇ ਦੂਜੇ ਕੁੱਤੇ ਦੀ ਗੱਲ ਕਰ ਦਿੱਤੀ। ਕਹਿੰਦੇ ਜੇ ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੇ ਮਨ, ਜੇ ਮਨ ਦੇ ਵਿੱਚ ਉਹਦੀ ਪਰਮਾਤਮਾ ਦੀ ਭਗਤੀ ਨਹੀਂ, ਧਿਆਨ ਰੱਖਿਓ, ਅੰਦਰ ਇਬਾਦਤ ਨਹੀਂ ਉਹਦੀ, ਤਾਂ ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ।
ਤਨ।
ਇਹ ਕੂਕਰ। ਹੁਣ ਕੂਕਰ ਦਾ ਇੱਕ ਹੋਰ ਪੁਆਇੰਟ ਵੀ ਹੈਗਾ, ਉਹ ਵੀ ਬਾਣੀ ਵਿੱਚ ਲਿਖਿਆ। ਸਤਿਗੁਰ ਕਹਿੰਦੇ ਕਬੀਰ ਬੈਸਨੋ ਕੀ ਕੂਕਰ ਭਲੀ। ਵੈਸ਼ਨੋ ਦਾ ਹੁੰਦਾ ਵੀ ਪਰਮਾਤਮਾ ਦਾ ਭਗਤ, ਰੱਬ ਨੂੰ ਚਾਹਣ ਵਾਲਾ, ਉਹਦਾ ਸੇਵਕ, ਉਹਦਾ ਜਨ। ਵੈਸ਼ਨੋ ਦਾ ਭਾਵੇਂ ਪਰਿਭਾਸ਼ਾ ਅਸੀਂ ਬਾਣੀ ਵਿੱਚ ਵੀ ਦੇਖ ਸਕਦੇ ਹਾਂ, ਸੁਖਮਨੀ ਸਾਹਿਬ ਵਿੱਚ ਲਿਖੀ ਹੈ, ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ। ਵੈਸ਼ਨੋ ਕੌਣ ਹੈ? ਪਰਮਾਤਮਾ ਦਾ ਭਗਤ ਕੌਣ ਹੈ? ਜਿਸ ਉੱਪਰ ਸੋ, ਭਾਵ ਪਰਮਾਤਮਾ ਪ੍ਰਸੰਨ ਹੈ, ਖੁਸ਼ ਹੈ, ਉਹ ਵੈਸ਼ਨੋ ਹੈ। ਪਰਿਭਾਸ਼ਾ ਇਹ ਧਿਆਨ ਰੱਖਿਓ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸਨ ਕੀ ਮਾਇਆ ਤੇ ਹੋਏ ਭਿੰਨ। ਕਰਮ ਕਰਤ ਹੋਵੈ ਨਹਿ ਕਰਮ ਤਿਸ ਵੈਸ਼ਨੋ ਕਾ ਨਿਰਮਲ ਕਾਹੂ ਫਲ ਕੀ ਇੱਛਾ ਨਹੀਂ ਵਸੈ, ਕੇਵਲ ਕੀਰਤਨ ਸੰਗ ਰਾਚੈ।
ਕਰਮ। ਰਾਚੈ।
ਇਸ ਤਰ੍ਹਾਂ ਸਾਰੀ ਬਾਣੀ ਦੇ ਵਿੱਚ ਉਸ ਲਿਖਿਆ ਸਤਿਗੁਰਾਂ ਨੇ, ਇਹ ਵੈਸ਼ਨੋ ਦੀ ਪਰਿਭਾਸ਼ਾ ਹੈ। ਹੁਣ ਕਬੀਰ ਵੈਸ਼ਨੋ ਕੀ ਕੂਕਰ ਭਲੀ, ਉਹ ਰੱਬ ਦੇ ਭਗਤ ਦੀ ਕੂਕਰ ਭਾਵ ਉਹ ਕੁੱਤਾ ਤਾਂ ਉਹਦੇ ਕੋਲ ਵੀ ਰੱਖਿਆ ਹੋਇਆ ਹੈ, ਕਹਿੰਦੇ ਉਹ ਚੰਗਾ ਹੈ ਕਿਉਂਕਿ ਵਫਾਦਾਰ ਹੈ। ਵਫਾਦਾਰ ਕਿਵੇਂ ਹੈ? ਉਹਦੇ ਕੋਲ ਹੀ ਰਹਿੰਦਾ, ਉਹ ਭਗਤੀ ਕਰਦਾ, ਕੋਲ ਹੀ ਬੈਠਾ ਰਹਿੰਦਾ। ਇਹਦਾ ਭਾਵ ਉਹ ਵੀ ਸੁਣਦਾ, ਜੇ ਨਹੀਂ ਸੁਣਦਾ ਤਾਂ ਪਰੇ ਉੱਠ ਕੇ ਵੀ ਜਾ ਸਕਦਾ ਸੀ ਉਹ ਨਾ, ਪਰ ਉਹ ਪੱਕਾ ਹੈ, ਵਫਾਦਾਰ ਹੈ, ਜਿੱਥੇ ਬਿਠਾਤਾ ਮਾਲਕ ਨੇ ਉੱਥੇ ਹੀ ਬੈਠਾ ਹੈ ਤੇ ਭਗਤੀ ਸੁਣਦਾ। ਦੂਜੇ ਪਾਸੇ ਇਹਨੂੰ ਕੰਪੇਅਰ ਕਿਹਦੇ ਨਾਲ ਕੀਤਾ? ਸਤਿਗੁਰ ਕਹਿੰਦੇ ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਸਾਕਤ ਉਹ ਹੁੰਦਾ ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ, ਬੰਦਗੀ ਨਾਲੋਂ ਟੁੱਟਿਆ ਹੋਇਆ, ਬੰਦਗੀ ਹੈ ਹੀ ਨਹੀਂ ਹਿਰਦੇ ਵਿੱਚ। ਬੰਦਗੀ ਕਰਨ ਵਾਸਤੇ ਤਾਂ ਅਸੀਂ ਆਈ ਹਾਂ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਜਿੰਨਾ ਚਿਰ ਸਵਾਸ ਕਰਦੇ ਉਨਾ ਚਿਰ ਹੀ ਕਰਨੀ ਆ।
ਸਾਹੋ,
ਫਿਰ ਇਹ ਥੋੜਾ ਵੀ ਅੱਧਾ ਪੌਣਾ ਘੰਟਾ ਲਾਇਆ, ਚਲੋ ਜੀ ਬਸ, ਉਦੋਂ ਬਾਅਦ ਬੰਦਗੀ ਦਾ ਭਾਵ ਹਿਰਦੇ ਵਿੱਚ ਸਾਂਭ ਕੇ ਰੱਖਣਾ, ਹਰ ਵਕਤ ਉਹਦੀ ਯਾਦ ਵਿੱਚ ਜੁੜਨਾ। ਤੇ ਬੰਦਗੀ ਕਰਨ ਵਾਲੇ ਨੂੰ ਸਤਿਗੁਰਾਂ ਨੇ ਬੰਦਾ ਕਿਹਾ, ਬੰਦਾ ਸੋ ਜੋ ਬੰਦਗੀ ਗਹਿ
ਗਹਿ।
ਹੁਕਮ ਪਛਾਣਾ ਇੱਕੋ ਜਾਣੈ ਬੰਦਾ ਕਹੀਐ ਸੋਈ।
ਸੋਈ।
ਇਹ ਪਰਿਭਾਸ਼ਾਵਾਂ ਨੇ ਸਾਡੀਆਂ। ਆਪਾਂ ਕਹਿੰਦੇ ਨਾ ਫਲਾਨਾ ਬੰਦਾ ਤੁਰਿਆ ਫਿਰਦਾ, ਪਰ ਗੁਰਮੁਖ ਦੇ ਵਿੱਚ ਕੀ ਪਰਿਭਾਸ਼ਾ ਬੰਦੇ ਦੀ ਵੀ ਜਿਹੜਾ ਬੰਦਗੀ ਕਰਦਾ, ਡਿਸਪਲਿਨ ਦੇ ਵਿੱਚ ਰਹਿੰਦਾ, ਅਨੁਸ਼ਾਸਨ ਵਿੱਚ ਰਹਿੰਦਾ, ਹੁਕਮ ਵਿੱਚ ਚੱਲਦਾ। ਐਂ ਕਹੀਏ ਹੁਕਮ ਕਿਹਦਾ? ਰੱਬ ਦਾ। ਬਸ ਜਿਸ ਤਰ੍ਹਾਂ ਆਪਾਂ ਸੋ ਪਰਿਵਾਰ ਆ ਵੱਡੇ ਦੇ, ਆਪਾਂ ਮੁਖੀ ਦੇ ਹੁਕਮ ਵਿੱਚ ਚੱਲੀਏ, ਮਾਤਾ ਪਿਤਾ ਦੇ ਹੁਕਮ ਜਿਹੜਾ ਪਰਿਵਾਰ ਚੱਲਦਾ, ਉਸੇ ਤਰ੍ਹਾਂ ਹੀ ਉਹ ਪਰਮਾਤਮਾ, ਅਸੀਂ ਉਹਦਾ ਇੱਕ ਪਰਿਵਾਰ ਆ। ਏਕ ਪਿਤਾ ਏਕਸ ਕੇ ਹਮ ਬਾਰਕ, ਉਹਦੇ ਬੱਚੇ ਆ।
ਬਾਰਕ।
ਹੁਕਮ ਵਿੱਚ ਚੱਲਣਾ ਸਤਿਗੁਰ ਕਹਿੰਦੇ, ਡਿਸਪਲਿਨ ਬੰਦਾ ਉਹੀ ਹੈ। ਹੁਣ ਕਬੀਰ ਸਾਹਿਬ ਕਹਿੰਦੇ ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਸਾਕਤ ਦੀ ਮਾਂ ਵੀ ਬੁਰੀ ਹੈ, ਕਿਉਂ? ਉਹ ਤਾਂ ਉਹ ਪਾਤਸ਼ਾਹ ਜੀ ਕਹਿੰਦੇ ਨੇ ਜਿਹੜਾ ਸਾਕਤ ਬੰਦਾ ਉਹ ਪਾਪ ਕਰਦਾ ਤੇ ਕੋਲੇ ਬੈਠੀ ਮਾਂ ਪਾਪ ਵੀ ਦੇਖੋ ਉਹ ਕੁਛ ਕਰਦੀ ਨਹੀਂ ਉਹਨੂੰ। ਤੇ ਲਾਂਭਾ ਕਿਹਨੂੰ ਦਿੱਤਾ? ਮਾਂ ਨੂੰ। ਮਾਂ ਨੇ ਪੈਦਾ ਕੀਤਾ ਨਾ, ਤੇ ਮਾਂ ਨੂੰ ਲਾਂਭਾ ਦਿੱਤਾ ਕਬੀਰ ਸਾਹਿਬ ਜੀ ਨੇ।
ਉਹ ਸੁਣੈ ਨਾਮ ਨਿਤ, ਉਹ ਪਾਪ ਬਸਾਹਣ ਜਾਏ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਸੁਣੈ ਨਿਤ ਨਾਮ ਰਸ, ਉਹ ਨਿਤ ਨਾਮ ਜਸ ਸੁਣਦੀ ਹੈ। ਉਹ ਕੁੱਤਾ ਜਿਹੜਾ ਭਾਵ ਭਗਤ ਦਾ ਰੱਖਿਆ ਹੋਇਆ ਹੈ, ਉਹ ਪਾਪ ਬਸਾਹਣ ਜਾਏ, ਭਾਵ ਉਹਦੀ ਮਾਂ ਜਿਹੜੀ ਉਹ ਪਾਪਾਂ ਦੀ ਭਾਗੀ ਬਣ ਗਈ, ਪਾਪ ਉਹਦਾ ਪੁੱਤ ਕਰਦਾ ਹੈ। ਦੇਖੋ ਮਾਂ ਨੂੰ, ਦੇਖੋ ਲਾਂਭਾ ਤਾਂ ਫਿਰ ਮਾਂ ਨੂੰ ਦਿੱਤਾ ਨਾ। ਜਿਨ ਹਰ ਹਿਰਦੈ ਨਾਮ ਨਾ ਜਪਿਓ ਤਿਨ ਮਾਤ ਕੀਜੈ ਹਰ ਉੱਥੇ ਵੀ ਮਾਤਾ ਨੂੰ, ਤੇ ਮਾਤਾ ਨੂੰ ਫਿਰ ਭਾਈ ਵਡਿਆਈ ਵੀ ਬਖਸ਼ੀ ਹੈ।
ਬਾਂਝਾ।
ਧੰਨ ਜਨੇਂਦੀ ਮਾਉ ਆਏ ਸਫਲ ਸੇ। ਜਿਹੜੇ ਆਏ ਆ, ਅਸੀਂ ਨਾਮ ਜਪਦੇ ਆ, ਜੋ ਵੀ ਜਪਦੇ ਨੇ, ਤੇ ਉਹਨਾਂ ਦੀ ਮਾਂ ਵੀ ਧੰਨ ਆ, ਉਹਨਾਂ ਨੂੰ ਪੈਦਾ ਕਰਨ ਵਾਲੀ। ਵਡਿਆਈ ਉੱਥੇ ਹੀ ਹੈ, ਬੁਰਿਆਈ ਵੀ ਮਿਲਦੀ ਹੈ, ਵਡਿਆਈ ਵੀ ਮਿਲਦੀ ਹੈ। ਇਹ ਗੱਲ ਸੀ ਕੁੱਤੇ ਦੀ। ਕੁੱਤੇ ਦੀ ਨਿਆਈ ਕੁੱਤਾ ਕੀ ਕਰਦਾ ਹੈ? ਲੋਭੀ ਹੁੰਦਾ ਹੈ, ਲੋਭ ਵਿੱਚ ਫਸਿਆ ਹੋਇਆ। ਸਤਿਗੁਰ ਕਹਿੰਦੇ ਭਾਈ ਲੋਭ, ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਲੱਭ ਕੁੱਤਾ, ਕੂੜ ਚੂੜਾ, ਠੱਗ ਖਾਧਾ ਮੁਰਦਾਰ, ਆਉਂਦਾ ਨਾ। ਇਹਦਾ ਭਾਵ ਲੱਭ ਇੱਕ ਗੁਣ ਹੈ, ਕਿਹਦੇ ਵਿੱਚ ਹੁੰਦਾ ਇਹ? ਕੁੱਤੇ ਦੇ ਵਿੱਚ। ਇਹ ਲੋਭੀ ਹੈ। ਸਤਿਗੁਰ ਕਹਿੰਦੇ ਸਾਰੇ ਨਹੀਂ, ਧਿਆਨ ਰੱਖਿਓ, ਇੱਕ ਪੱਖ ਚੱਲਦੇ ਆ ਜਿਹਦੇ ਅੰਦਰ ਬੰਦਗੀ ਨਹੀਂ ਹੈ, ਉਹ ਅਵਾਰੇ ਕੁੱਤੇ ਦੀ ਤਰ੍ਹਾਂ ਸਤਿਗੁਰ ਕਹਿੰਦੇ। ਪਰ ਦੇਖਣ 'ਚ ਬੰਦਾ ਲੱਗਦਾ ਹੈ, ਜੂਨ ਕਿਹਦੀ ਪਿਆ ਹੋਇਆ? ਕੁੱਤੇ ਦੀ ਇੱਥੇ ਵੀ ਪਿਆ ਹੋਇਆ ਹੈ, ਤੇ ਅੱਗੇ ਤਾਂ ਉਹਨੂੰ ਜਾਮਾ ਮਿਲੀ ਜਾਂਦਾ, ਫਿਰ ਤਾਂ ਕੁੱਤੇ ਵਰਗਾ ਹੀ ਬਣ ਜਾਣਾ ਉਹਨੇ, ਫਿਰ ਲੋਕਾਂ ਨੇ ਵੈਸੇ ਹੀ ਕੁੱਤਾ ਕਹਿਣਾ ਉਹਨੂੰ। ਪਰ ਹੁਣ ਅੰਦਰ ਬਿਰਤੀ ਕੁੱਤੇ ਵਾਲੀ ਹੈ। ਸਤਿਗੁਰ ਕਹਿੰਦੇ ਹੁਣ ਵੀ ਇਹ ਕੁੱਤੇ ਦੀ ਜੂਨ ਪਿਆ ਹੋਇਆ ਹੈ, ਕਿਉਂਕਿ ਅੰਦਰ ਬੰਦਗੀ ਨਹੀਂ ਹੈ, ਬੰਦਗੀ ਨਹੀਂ ਹੈ। ਕੱਲੀ ਇੱਥੇ ਕੁੱਤੇ ਦੀ ਗੱਲ ਨਹੀਂ ਸਤਿਗੁਰਾਂ ਨੇ ਲਿਖੀ। ਇੱਥੇ ਆਓ ਹੁਣ ਸਤਿਗੁਰ ਕਹਿੰਦੇ ਇਹ ਕੁੱਤੇ ਦੀ ਨਿਆਈ ਕੀ ਭਾਵ ਲੋਭ, ਲੋਭ ਇਹਦੇ ਅੰਦਰ ਹੈ। ਬਿਰਥਾ ਕਹੂੰ ਕੌਣ ਸੋ ਮਨ ਕੀ, ਨੌਵੇਂ ਪਾਤਸ਼ਾਹ ਦਾ ਸ਼ਬਦ ਆਉਂਦਾ। ਬਿਰਥਾ ਦਾ ਭਾਵ ਕੀ ਹੈ? ਦੁੱਖ, ਬੇਦਨ, ਪੀੜ। ਕਿਹਨੂੰ ਕਹਾਂ? ਬਿਰਥਾ ਕਹੂੰ ਕੌਣ ਸੋ, ਕਿਸ ਨੂੰ ਕਹਾਂ? ਕਹਿੰਦੇ ਸਾਰੇ ਦੁਖੀ ਨੇ। ਕਿਸ ਪੈ ਖੋਲੂ ਗਾਠੜੀ ਦੁਖੀ ਭਰ ਆਇਆ, ਕਿਹਦੇ ਕੋਲੇ ਮੈਂ ਦੁੱਖ ਸੁਣਾਵਾਂ? ਸਾਰੇ ਦੁਖੀ ਨੇ। ਬਿਰਥਾ ਕਹੂੰ ਕੌਣ ਸੋ ਮਨ ਕੀ, ਲੋਭ ਗਰਸਿਓ। ਸਤਿਗੁਰ ਕਹਿੰਦੇ ਲੋਭ ਵਿੱਚ ਗਰਸਿਆ ਹੋਇਆ। ਦਹਿ ਦਿਸ ਧਾਵਤ, ਦਸੇ ਦਸਾਵਾਂ ਦੇ ਵਿੱਚ ਦੌੜਦਾ ਲੋਭ ਦੀ ਖਾਤਰ, ਕੁਛ ਇਕੱਠਾ ਕਰਨ ਵਾਸਤੇ। ਲੋਭ ਕਿਸੇ ਵੀ ਚੀਜ਼ ਦਾ ਹੋ ਸਕਦਾ ਨਾ। ਦੇਖੋ ਹੁਣ ਸੁਰਤੀ ਦੀ ਪਰਿਭਾਸ਼ਾ ਸਤਿਗੁਰਾਂ ਨੇ, ਇਹ ਕੁੱਤੇ ਦੀ ਹਲੇ ਪਰਿਭਾਸ਼ਾ ਚੱਲਦੀ ਪਈ ਹੈ ਵੀ ਇਹ ਸਰੀਰ ਕੁੱਤੇ ਦਾ ਕਿਉਂ ਹੈ, ਇਹ ਬਿਰਤੀ ਦੀ ਗੱਲ। ਸਤਿਗੁਰ ਕਹਿੰਦੇ ਇਹਦੇ ਅੰਦਰ ਲੋਭ ਬਿਰਤੀ ਹੈ। ਲੋਭ ਗਰਸੋ ਦਹਿਉ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਇਸ ਧਨ ਦੀ ਖਾਤਰ ਕਹਿੰਦਾ, ਪੈਸੇ ਦੀ ਖਾਤਰ ਥਾਂ ਥਾਂ ਤੇ ਭਟਕਦਾ ਹੈ, ਦਸਾਂ ਦਸਾਵਾਂ ਦੇ ਵਿੱਚ ਵੀ ਇੱਥੋਂ ਵੀ ਇਕੱਠਾ, ਉੱਥੋਂ ਵੀ ਹੋ ਜਾਵੇ, ਉੱਥੋਂ ਵੀ ਹੋ ਜਾਵੇ। ਦੇਖੋ ਬਾਣੀ ਵਿੱਚੋਂ ਵੀ ਲਿਖਿਆ ਜਿਹੜੀ ਚੀਜ਼ ਹੈ, ਜਿੱਥੇ ਗੱਲ ਧਨ ਦੀ ਹੈ ਉੱਥੇ ਧਨ ਦੀ ਆਵੇਗੀ।
ਭਾਵੇਂ ਮਾਇਆ ਸਾਰਾ ਸੰਸਾਰ ਹੀ ਹੈ, ਪਰ ਇਸੇ ਸਪੈਸ਼ਲ ਸਤਿਗੁਰਾਂ ਨੇ ਸਿੱਧੀ ਜਿਹੜੀ ਹੈ ਇਸ਼ਾਰਾ ਉਹ ਧਨ ਪੈਸੇ ਵੱਲ ਦੱਸਿਆ ਵੀ ਬੰਦਾ ਇੰਨਾ ਲੋਭੀ ਹੋ ਗਿਆ। ਸੁੱਖ ਕੈ ਹੇਤ ਬਹੁਤ ਦੁੱਖ ਪਾਵਤ। ਭਾਵ ਕੀ ਹੈ? ਹੁਣ ਸੁੱਖ ਦੀ ਖਾਤਰ ਇਕੱਠਾ ਕਰਦਾ ਹੈ। ਹੁਣ ਕਰਦਾ ਕੀ ਹੈ? ਸੁੱਖ ਤਾਂ ਮਿਲ ਜਾਣੇ, ਥੋੜੇ ਤੋਂ ਵੀ ਮਿਲ ਜਾਣੇ, ਨਾਲੇ ਸੁੱਖ ਸਾਰੇ ਮਾਇਆ ਤੋਂ ਨਹੀਂ ਮਿਲਦੇ ਹੁੰਦੇ, ਹੋਰ ਧਿਆਨ ਰੱਖਿਓ। ਜੇ ਸੁੱਖ ਮਾਇਆ ਤੋਂ ਹੀ ਮਿਲਦੇ ਹੁੰਦੇ, ਲੋਕਾਂ ਕੋਲੇ ਪੈਸਾ ਬਹੁਤ ਹੋ ਸੀਗਾ, ਲੋੜ ਹੀ ਨਹੀਂ ਪੈਣੀ ਸੀਗੀ ਆਪਣੇ ਗੁਰਬਾਣੀ ਪੜ੍ਹਨ ਦੀ ਜਾਂ ਉਸ ਰੱਬ ਦੀ ਆਰਾਧਨਾ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਮਾਇਆ ਨਾਲ ਹੀ ਚੱਲ ਸਕਦਾ ਸੀ ਸਭ ਕੁਝ। ਨਹੀਂ, ਸਤਿਗੁਰਾਂ ਨੇ ਬਾਣੀ ਵਿੱਚ ਲਿਖਿਆ, ਮਾਇਆ ਜੇਵੜ ਦੁੱਖ ਨਹੀਂ ਕੋਈ। ਜਿੱਡਾ ਵੱਡਾ ਮਾਇਆ ਦਾ ਦੁੱਖ ਆ, ਉੱਡਾ ਦੁੱਖ ਹੀ ਨਹੀਂ ਕੋਈ। ਹੋਰ ਦੱਸੋ। ਸਤਿਗੁਰ ਕਹਿੰਦੇ ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ ਦੁਆਰੈ ਦੁਆਰ ਸੁਆਨ ਜਿਉ ਡੋਲਤ। ਆ ਗਿਆ ਨਾ ਉੱਥੇ ਸੁਆਨ ਦੀ ਗੱਲ। ਕਹਿੰਦੇ ਥਾਂ ਥਾਂ ਤੇ ਭਟਕਦਾ ਕੁੱਤੇ ਦੀ ਤਰ੍ਹਾਂ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਕਹਿੰਦੇ ਜਿਵੇਂ ਕੁੱਤਾ ਥਾਂ ਥਾਂ ਤੇ, ਅਵਾਰਾ ਕੁੱਤੇ ਦੀ ਗੱਲ ਚੱਲਦੀ ਪਈ ਹੈ ਨਾ, ਥਾਂ ਥਾਂ ਤੇ ਘਰ ਘਰ ਦੇ ਮੂਹਰੇ ਜਾਂਦਾ ਪਿਆ, ਉੱਥੋਂ ਆ ਗਿਆ, ਉੱਥੋਂ ਆ ਗਿਆ। ਪਰ ਸਤਿਗੁਰ ਕਹਿੰਦੇ ਇਹੀ ਬਿਰਤੀ ਇਹਦੇ ਵਿੱਚ ਹੈ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਇਹਨੂੰ ਰੱਬ ਦੀ ਯਾਦ ਹੀ ਨਹੀਂ ਕੋਈ। ਜੇ ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੀ ਮਨ। ਇਹਨੂੰ ਰੱਬ ਦੀ ਕੋਈ ਬੰਦਗੀ ਦੀ ਗੱਲ ਹੀ ਨਹੀਂ ਕੋਈ। ਸਤਿਗੁਰ ਕਹਿੰਦੇ ਮਾਨਸ ਜਨਮ ਅਕਾਰਥ ਖੋਇਓ। ਸਤਿਗੁਰ ਕਹਿੰਦੇ ਇਹ ਮਨੁੱਖਾ ਜਨਮ ਮਿਲਿਆ ਸੀ ਇਹਨੂੰ, ਵਧੀਆ ਮਨੁੱਖ ਬਣਾਇਆ ਸੀ, ਪਰ ਆਪਣੇ ਆਪ ਕੁੱਤੇ ਦੀ ਜੂਨ ਪੈ ਗਿਆ। ਉਹੀ ਜਿਹੇ ਕਰਮ ਕਰਕੇ ਬੰਦੇ ਦੇ ਰੂਪ ਵਿੱਚ ਆਪਾਂ ਜਿਹਨੂੰ ਆਪਾਂ ਪੜ੍ਹਦੇ ਹਾਂ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਬਸ ਆਹ ਖੇਡ ਦੀ ਗੱਲ ਹੈ ਅਸਲ ਵਿੱਚ।
ਜਾਤ ਰਾਤ।
ਸਤਿਗੁਰ ਕਹਿੰਦੇ ਮਾਨਸ ਜਨਮ ਅਕਾਰਥ ਖੋਇਓ, ਲਾਜ ਨਾ ਲੋਕ ਹਸਨ ਕੀ। ਲੋਕ ਵੀ ਹੱਸਦੇ ਆ, ਕਹਿੰਦੇ ਵੀ ਯਾਰ ਊਂ ਹੀ ਤੁਰਿਆ ਫਿਰਦਾ ਥਾਂ ਥਾਂ ਤੇ, ਇੱਥੇ ਵੀ ਉੱਥੇ ਵੀ, ਇੱਥੇ ਵੀ ਇੱਥੇ ਵੀ। ਲੋਕ ਬਥੇਰੀ ਕੀ ਕਰਦੇ ਆ, ਕਰਦੇ ਹੁੰਦੇ ਆ ਨਾ, ਜਦੋਂ ਕੋਈ ਬੰਦੇ ਦੇ ਕੋਈ ਔਗਣ ਹੁੰਦੇ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਆਹ ਤਾਂ ਹਰ ਵਕਤ ਪੈਸੇ ਇਕੱਠੇ ਕਰਿਆ ਜਾਂਦਾ, ਆਹ ਤਾਂ ਹੀ ਫਿਰਿਆ ਜਾਂਦਾ, ਕਰਦੇ ਲੋਕ ਵੀ ਕਰਦੇ ਆ, ਕਹਿੰਦਾ ਪਰਵਾਹ ਹੀ ਨਹੀਂ ਕਰਦਾ ਕੁਛ। ਲੋਕ ਲਾਜ ਨਾ ਲੋਕ ਹੱਸਣ ਕੀ, ਲੋਕ ਹੱਸਦੇ ਵੀ ਨੇ ਪਰ ਕੋਈ ਪਰਵਾਹ ਹੀ ਨਹੀਂ। ਬਿਰਤੀ ਕੁੱਤੇ ਵਾਲੀ ਬਣੀ ਪਈ ਹੈ। ਸਤਿਗੁਰ ਕਹਿੰਦੇ ਇਹ ਬਿਰਤੀ ਦਾ ਨਾਂ। ਹੁਣ ਆ ਗਈ ਸੂਕਰ ਦੀ ਗੱਲ, ਸੂਰ ਦੀ। ਹੁਣ ਸੂਰ ਦੀ ਬਿਰਤੀ ਕੀ ਹੈ? ਇਹ ਹੁੰਦੀ ਹੈ ਕੁਟੰਬ ਦੇ ਵਿੱਚ ਰਚ ਜਾਣਾ, ਪਰਿਵਾਰ ਦੇ ਵਿੱਚ ਖਚਤ ਹੋ ਜਾਣਾ। ਇੱਕ ਪਰਿਵਾਰ ਦੇ ਵਿੱਚ ਸਾਰੇ ਰਹਿੰਦੇ ਆਪਾਂ, ਪਰਿਵਾਰ ਆਪਣਾ ਕੰਮ ਕਰੀ ਜਾਂਦਾ, ਸਾਰੇ ਆਪਦੇ ਕੰਮਕਾਰ ਵਿੱਚ ਕਰਦੇ ਆ, ਹਨਾ। ਇੱਕ ਬੰਦਾ ਵਿੱਚ ਪਰਿਵਾਰ ਦੇ ਵਿੱਚ ਖਚਤ ਹੋ ਜਾਣਾ ਉਹਨਾਂ ਦੀ ਖਾਤਰ ਕਹੇ, ਆਪਾਂ ਸਿੱਧੀ ਜਿਹੀ ਗੱਲ ਕਰੀਏ ਨਾ ਵੀ ਉਹਨਾਂ ਦੀ ਖਾਤਰ ਬੇਈਮਾਨੀ ਕਰਨੀ, ਠੱਗੀਆਂ ਕਰਨੀਆਂ, ਬਸ ਗੱਲ ਮੁਕਾਓ। ਉਹਨਾਂ ਦੀ ਖਾਤਰ ਨਹੀਂ, ਕੰਮ ਕਾਰ ਕਰੋ, ਬੱਚੇ ਵੀ ਕਰਨ, ਆਪਾਂ ਵੀ ਕਰੀਏ ਸਾਰੇ। ਤੇ ਬੱਚਿਆਂ ਨੇ ਕੁਝ ਨਹੀਂ ਕਰਨਾ ਤੇ ਲਿਆ ਲਿਆ ਕੇ ਆਪਾਂ ਬੇਈਮਾਨੀ ਦਾ ਪੈਸਾ ਦੇਣਾ, ਹਨਾ। ਸਤਿਗੁਰਾਂ ਨੇ ਬਾਣੀ ਵਿੱਚ ਲਿਖਿਆ ਨਾ।
ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਨਵੇਰਾ ਤੇਰੀ ਜਿੰਦ ਤੋਂ ਹੋਣਾ। ਇਹਨਾਂ ਨੇ ਕਿਸੇ ਨੇ ਹਾਮੀ ਨਹੀਂ ਭਰਨੀ, ਭਾਵੇਂ ਪੁੱਤਰ ਹੈ, ਭਾਵੇਂ ਧੀ ਹੈ, ਭਾਵੇਂ ਕੋਈ ਘਰ ਵਾਲੀ ਹੈ, ਭਾਵੇਂ ਕੋਈ ਰਿਸ਼ਤੇਦਾਰ ਹੈ, ਜਿਨ੍ਹਾਂ ਨੂੰ ਖਵਾਉਣਾ, ਇਹਨਾਂ ਨੇ ਤੇਰੇ ਨਾਲ ਕੋਈ ਮਦਦ ਨਹੀਂ ਕਰਨੀ। ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਤਨ ਸੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ। ਕਹੈ ਕਬੀਰ ਕੋਈ ਨਹੀਂ ਤੇਰਾ, ਇੱਥੇ ਕੋਈ ਕਿਸੇ ਦਾ ਨਹੀਂ। ਹਾਂ ਠੀਕ ਹੈ, ਆਪਾਂ ਸਾਰੇ ਰਿਸ਼ਤੇਦਾਰ ਹਾਂ, ਪਰ ਜਦੋਂ ਇਹ ਕੰਮ ਆ ਗਈ ਨਾ, ਫਿਰ ਕਿਸੇ ਨੇ ਸਹਾਈ ਨਹੀਂ ਹੋਣਾ ਇਹਨਾਂ ਚੋਂ, ਸਾਰੇ ਭੱਜ ਜਾਣਗੇ। ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ।
ਛਾੜਤ ਨੀਰੈ।
ਸਤਿਗੁਰ ਕਹਿੰਦੇ ਪਰ ਆਹ ਬਿਰਤੀ ਨਾ ਕਰੀ, ਇਹ ਪਰਿਵਾਰ ਦੇ ਵਿੱਚ ਰਹਿ, ਪਰਿਵਾਰ ਸਾਰਿਆਂ ਨੇ ਪਾਲਣਾ ਹੈ, ਪਰ ਇਹਨਾਂ ਦੀ ਖਾਤਰ ਭਾਈ ਦੇਖੀ ਕਿਤੇ ਪਾਪ ਨਾ ਇਕੱਠੇ ਕਰ ਲਈ, ਪਾਪ ਨਾ ਇਕੱਠੇ ਕਰ ਲਈ ਇਹਨਾਂ ਦੀ ਖਾਤਰ, ਕਿਉਂਕਿ ਕਰਮੀ ਆਪੋ ਆਪਣੀ ਹੈ, ਧਿਆਨ ਰੱਖਿਓ। ਠੀਕ ਹੈ, ਸਾਡੇ ਪੁੱਤਰ ਧੀ ਨੇ, ਸਾਡਾ ਪਰਿਵਾਰ ਹੈ, ਸਾਰਿਆਂ ਦੀ ਕਰਮੀ ਆਪੋ ਆਪਣੀ ਹੈ, ਲੇਖਾ ਆਪੋ ਆਪਣਾ ਹੈ, ਆਪੋ ਆਪਣਾ। ਹੁਣ ਇਹ ਸੂਕਰ ਇਹ ਕਿੱਥੋਂ ਪਤਾ ਲੱਗਿਆ ਵੀ ਇਹ ਕੁਟੰਬ ਦੀ ਗੱਲ ਹੈ? ਕਿਉਂਕਿ ਪਾਤਸ਼ਾਹ ਜੀ ਦਾ ਇੱਕ ਵਚਨ ਆਉਂਦਾ ਹੈ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਬਲ ਬਲ ਉਤਰੈ।
ਉਤਰੈ।
ਵਾਰੀ ਵਾਰੀ ਸੂਰ ਦੀ ਜੂਨੀ, ਵਾਰੀ ਵਾਰੀ ਸੂਰ ਪੈਦਾ ਹੋਣਾ, ਸੂਰ ਦੀ ਜੂਨੀ ਪੈ ਜਾਣਾ। ਇੱਥੇ ਵੀ ਧਿਆਨ ਰੱਖੋ ਬੰਦੇ ਦੀ, ਹੁਣ ਇੱਥੇ ਇਹ ਜੂਨੀ ਬਦਲੀ ਜਾ ਸਕਦੀ ਹੈ। ਹੋਰ ਦੱਸੋ, ਜੇ ਕੋਈ ਬੰਦਾ ਕੁੱਤੇ ਦੀ ਜੂਨ ਪਿਆ, ਸੂਰ ਦੀ ਜੂਨੀ ਪਿਆ, ਇੱਥੇ ਤਾਂ ਬਹੁਤ ਜੂਨੀਆਂ ਦੀ ਗੱਲ ਸਤਿਗੁਰਾਂ ਨੇ ਕਰ ਦਿੱਤੀ। ਗੁਰਮੰਤਰਹੀਣ ਸ ਜੋ ਪ੍ਰਾਨੀ ਤ੍ਰਿਗੰਤ ਜਨਮ ਭ੍ਰਸ਼ਟ ਨ ਹੈ, ਸਹਿਸ ਕੀਤੀ ਦਾ ਵਚਨ। ਗੁਰਮੰਤਰਹੀਣ ਸ, ਗੁਰੂ ਦਾ ਮੰਤਰ, ਗੁਰੂ ਦੀ ਭਗਤੀ ਹੀਨ, ਹੀਨ ਦਾ ਭਾਵ ਅੰਦਰ ਹੈ ਹੀ ਨਹੀਂ, ਭਗਤੀ ਨਹੀਂ। ਗੁਰਮੰਤਰਹੀਣ ਸ ਜੋ ਪ੍ਰਾਨੀ ਤ੍ਰਿਗੰਤ ਜਨਮ ਭ੍ਰਸ਼ਟ ਨ ਹੈ, ਕੂਕਰ ਹੈ, ਸੂਕਰ ਹੈ, ਗਰਦਰਵ ਹੈ, ਸਰਪਣ ਹੈ, ਕਾਕਾ ਹੈ, ਤੁਲਖਲ ਹੈ। ਦੇਖੋ ਕਿੰਨੇ ਗਿਣਾ ਦਿੱਤੇ। ਆਹ ਇਹਨਾਂ ਦੀ ਜੂਨੀ ਪਿਆ ਵਾ, ਕਈ ਲੋਕ ਕਿੰਨੇ ਜੂਨਿਆਂ ਦੇ ਵਿੱਚ। ਕੂਕਰ ਹੈ, ਉਹੀ ਆ ਗਿਆ ਨਾ, ਸੂਕਰ ਹੈ, ਫੇਰ ਆ ਗਿਆ, ਫਿਰ ਗਰਦਵ ਹੈ ਗਧਾ, ਸਰਪਣ ਹੈ ਸੱਪ, ਕਾਕਾ ਹੈ ਕਾਂ, ਤੁਲਖਲ ਹੈ ਮਹਾਮੂਰਖ। ਆ ਇਹਨਾਂ ਦੀ ਜੂਨੀ ਵਿੱਚ ਸਤਿਗੁਰ ਕਹਿੰਦੇ ਇਹ ਜੂਨੀਆਂ ਭਾਈ ਜਿਉਂਦਿਆਂ ਦੇ ਵਿੱਚ ਵੀ ਨੇ, ਧਿਆਨ ਰੱਖਿਓ। ਕਿਤੇ ਇਹਨਾਂ ਕਿ ਮਰਿਆਂ ਤੋਂ ਬਾਅਦ ਬਣੂ ਤੇ ਬਣ ਜਾਂਗੇ, ਨਹੀਂ ਨਹੀਂ ਨਹੀਂ, ਉਦੋਂ ਤਾਂ ਕਿਸੇ ਨੂੰ ਕੋਈ ਉਹਦਾ ਦੁੱਖ ਕੋਈ ਨਹੀਂ। ਦੁੱਖ ਤਾਂ ਹੋਣਾ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ, ਵੀ ਹੈ ਤਾਂ ਮਨੁੱਖ ਦਾ, ਸਤਿਗੁਰਾਂ ਨੇ ਦਿੱਤੀ ਤਾਂ ਮਨੁੱਖਾ ਦੇਹੀ ਹੈ, ਤੇ ਅੰਦਰ ਬਿਰਤੀ ਕਿਹੋ ਜਿਹੀ ਲਈ ਫਿਰਦੇ ਆ, ਗੱਲ ਤਾਂ ਇਹਦੀ ਹੈ। ਇਸ ਕਰਕੇ ਜਿਨ੍ਹਾਂ ਦੇ ਅੰਦਰ ਇਹ ਭਗਤੀ ਨਹੀਂ ਭਾਈ, ਉਹਨਾਂ ਦੀ ਗੱਲ ਚੱਲਦੀ ਪਈ ਹੈ। ਬਾਕੀ ਜਿਹੜੇ ਭਗਤੀ ਕਰਦੇ ਆ, ਚੰਗੇ ਕਰਮ ਕਰਦੇ ਆ, ਤੇ ਰੱਬ ਦੇ ਭਗਤ ਨੇ ਭਾਈ, ਉਹ ਤਾਂ ਆਨੰਦ ਮਾਣਦੇ ਨੇ ਜ਼ਿੰਦਗੀ ਦਾ। ਪਰ ਗੱਲ ਇਹਦੀ ਹੈ।
ਸੋ ਸਤਿਗੁਰਾਂ ਨੇ ਇਹ ਸਾਰਾ ਜੋ ਸ਼ਬਦ ਦੇ ਵਿੱਚ ਸਾਡੇ ਸਾਹਮਣੇ ਇਹ ਰੱਖ ਦਿੱਤਾ। ਇਸ ਕਰਕੇ ਹੁਣ ਸੂਕਰ ਦਾ, ਹੁਣ ਸੂਰ ਹੈ, ਸੂਰ ਮਾੜਾ ਵੀ ਨਹੀਂ ਹੈਗਾ, ਉਹਦਾ ਇੱਕ ਪੋਜ਼ੀਟਿਵ ਪੁਆਇੰਟ ਵੀ ਲਿਖਿਆ ਸਤਿਗੁਰਾਂ ਨੇ, ਪਲੱਸ ਪੁਆਇੰਟ ਕੀ ਲਿਖਿਆ ਸਤਿਗੁਰ ਕਹਿੰਦੇ ਜਿਹੜਾ ਸੂਰ ਹੈ ਨਾ, ਇਹ ਗੰਦਗੀ ਖਾਂਦਾ ਹੈ, ਗੰਦਗੀ ਖਾਂਦਾ, ਉਹ ਤਾਂ ਉਹਦਾ ਭੋਜਨ ਹੈ, ਹਨਾ। ਪਰ ਉਹਦਾ ਪੁਆਇੰਟ ਕੀ ਹੋ ਗਿਆ ਵੀ ਸਫਾਈ ਰੱਖਦਾ ਦੇਖੋ ਚਾਰੇ ਪਾਸੇ। ਪਰ ਇੱਕ ਬੰਦਾ ਬੰਦਾ ਹੋ ਕੇ ਚੰਗੇ ਪਦਾਰਥ ਖਾ ਕੇ ਰੱਬ ਦੀ ਭਗਤੀ ਕੋਈ ਨਹੀਂ ਕਰਦਾ, ਰੱਬ ਦਾ ਨਾਮ ਨਹੀਂ ਜਪਦਾ, ਜਿਹਦਾ ਦਿੱਤਾ ਉਹਦਾ ਧੰਨਵਾਦ ਕੋਈ ਨਹੀਂ ਕਰਦਾ, ਉਹਦਾ ਸ਼ੁਕਰਾਨਾ ਕੋਈ ਨਹੀਂ ਕਰਦਾ। ਇੱਕ ਬੰਦਾ ਇੱਕ ਸੂਰ ਹੋ ਕੇ ਉਹਦਾ ਕੀ ਹੈ, ਉਹ ਸਫਾਈ ਕਰਦਾ ਪਿਆ, ਇੱਕ ਬੰਦਾ ਗੰਦ ਪਾਉਂਦਾ। ਹੁਣ ਉਹ ਬੰਦਾ ਹੈ, ਉਹ ਕੀ ਹੈ, ਜਾਨਵਰ ਹੈ। ਤੇ ਤਾਈਓ ਸਤਿਗੁਰਾਂ ਨੇ ਫਿਰ ਕੀ ਕਹਿ ਦਿੱਤਾ, ਕਬੀਰ ਸਾਕਤ ਤੇ ਸੂਕਰ ਭਲਾ, ਸਾਕਤ ਤੇ ਸੂਕਰ ਭਲਾ ਚੰਗਾ ਹੈ।
ਸੂਕਰ ਭਲਾ।
ਕਹਿੰਦੇ ਰੱਬ ਨਾਲੋਂ ਟੁੱਟੇ ਹੋਏ ਬੰਦੇ ਨਾਲੋਂ, ਭਗਤੀਹੀਨ ਬੰਦੇ ਨਾਲੋਂ ਸੂਰ ਹੀ ਚੰਗਾ ਫਿਰ ਤਾਂ। ਕਹਿੰਦੇ ਜੀ ਕਿਉਂ? ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਉ। ਕਹਿੰਦਾ ਉਹ ਆਪਣੇ ਗਾਂਵ ਦੀ, ਭਾਵ ਪਿੰਡ ਦੀ ਹੈ ਨਾ, ਉਹ ਸਫਾਈ ਰੱਖਦਾ। ਜਾਨਵਰ ਹੋ ਕੇ ਪਿੰਡ ਦੀ ਸਫਾਈ ਕਰ ਦਿੰਦਾ। ਕਹਿੰਦਾ ਇਸ ਕਰਕੇ ਚੰਗਾ, ਉਹਦਾ ਪੋਜ਼ੀਟਿਵ ਪੁਆਇੰਟ ਆ ਗਿਆ ਨਾ ਸੂਕਰ ਦਾ। ਹੁਣ ਸਾਕਤ ਬੰਦਾ ਕੀ ਕਰਦਾ ਹੈ? ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ, ਉਹ ਸਾਕਤ ਬੱਪਰਾ ਮਰ ਗਿਆ ਕੋਈ ਨਾ ਲੈ ਹੈ ਨਾਉ।
ਨੌ
ਸੂਰ ਨੂੰ ਸਾਰੇ ਯਾਦ ਕਰਦੇ ਸੀ, ਉਹ ਸਾਕਤ ਜਿੱਦੇ ਮਰ ਜਾਂਦਾ ਉਹ ਉਸ ਟਾਈਮ ਤਾਂ ਕੋਈ ਮਾੜਾ ਮੋਟਾ ਜਾਂ ਚਲੋ ਕਹਿ ਦੇ ਤੇ ਮਗਰੋਂ ਤਾਂ ਆਪਾਂ ਪਤਾ ਹੀ ਕਿਵੇਂ ਕਰਦੇ ਹਾਂ ਹੁਣ ਆਪਾਂ, ਇਹ ਤਾਂ ਹੁਣ ਸਾਰਿਆਂ ਨੂੰ ਪਤਾ। ਆਪਾਂ ਮੂਹਰੇ ਤਾਂ ਵਡਿਆਈ ਇੱਥੇ ਸਟੇਜ ਤੇ ਵੀ ਕਰ ਜਾਂਦੇ ਆ, ਹੋਰ ਵੀ ਕਰ ਜਾਂਦੇ ਆ, ਪਰ ਸੱਚ ਬੋਲਣਾ ਸੌਖਾ ਥੋੜ੍ਹਾ। ਸਟੇਜ ਤੇ ਵੀ ਕਰ ਜਾਂਦੇ ਆ, ਭਾਵੇਂ ਸਾਰੀ ਉਮਰ ਬੰਦਗੀ ਨਾ ਕੀਤੀ ਹੋਵੇ, ਬੰਦੇ ਬਹੁਤ ਚੰਗਾ ਸੀਗਾ, ਇਹਨੇ ਤਾਂ ਜੀ ਬਹੁਤ ਕੁਝ ਕੀਤਾ। ਤੇ ਵਿੱਚ ਲੋਕ ਹੱਸਦੇ ਵੀ ਹੁੰਦੇ ਨੇ ਹਨਾ, ਵੀ ਦੇਖੋ ਆਹ ਗੁਰੂ ਦੇ ਅੱਗੇ ਹਜ਼ੂਰੀ ਦੇ ਵਿੱਚ ਹੀ ਗੱਪ ਮਾਰੀ ਜਾਂਦਾ, ਵੀ ਰੱਬ ਦਾ ਭਾਈ ਨਹੀਂ ਕੋਈ। ਇਸ ਕਰਕੇ ਭਾਈ ਇਹ ਗੱਲਾਂ ਸਾਨੂੰ ਸਤਿਗੁਰਾਂ ਨੇ ਸਮਝਾਈਆਂ। ਹੁਣ ਗੱਲਾਂ ਤਾਂ ਤੁਸੀਂ ਕਹੋਗੇ ਵੀ ਇਹ ਕੁੱਤੇ ਬਿੱਲਿਆਂ ਦੀਆਂ ਵਾਲੀਆਂ ਗੱਲਾਂ ਨਹੀਂ, ਇਹ ਗੱਲਾਂ ਬਹੁਤ ਡੂੰਘੀਆਂ ਨੇ। ਦੇਖਣ ਨੂੰ ਆਪਾਂ ਗੱਲਾਂ ਇਹਨੂੰ ਸਮਝਦੇ ਹਾਂ, ਬਾਣੀ ਦੇ ਵਿੱਚ ਇੰਨਾ ਡੂੰਘਾਈ ਦੇ ਵਿੱਚ ਲਿਖਿਆ ਹੈ, ਇਹ ਸਾਨੂੰ ਜਗਾਉਣ ਵਾਸਤੇ ਅਸਲ ਵਿੱਚ। ਇਹ ਸਾਨੂੰ ਕੋਈ ਸਾਡੀ ਤੌਹੀਨ ਨਹੀਂ ਹੋ ਰਹੀ ਹੈ ਇਹਦੇ ਵਿੱਚ ਵੀ ਸਾਡੀ ਕੋਈ ਬੇਇੱਜ਼ਤੀ ਨਹੀਂ, ਨਹੀਂ, ਇਹ ਜਗਾਉਂਦੇ ਆ। ਸਤਿਗੁਰੂ ਕਹਿੰਦੇ ਜਾਗ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜੈ ਸੰਗ ਭੀ ਸੋ ਭੀ ਸੰਗ ਨਾ ਹੋਇਆ। ਆ ਜਿਹੜਾ ਸਰੀਰ ਨਾਲ ਲੈ ਕੇ ਆ ਨਾ ਜਾਂਦੇ ਨੂੰ ਤਾਂ ਇਹ ਵੀ ਨਹੀਂ ਮਿਲਣਾ।
ਹੋਇਆ।
ਕਹਿੰਦਾ ਤੂੰ ਜਾਗ, ਇਸ ਕਰਕੇ ਚੰਗੇ ਕਰਮ ਕਰ, ਸਮਾਜ ਦੇ ਵਿੱਚ ਵਿਚਰ, ਵਧੀਆ ਲੋੜਵੰਦਾਂ ਦੀ ਸਹਾਇਤਾ, ਭਾਵ ਚਾਰੇ ਪਾਸੇ ਚੰਗੇ ਕਰਮਾਂ ਦੀ ਖੇੜੀ ਹੈ। ਬਿਰਤੀ ਚੰਗੀ ਹੋ ਗਈ, ਮਿੱਠਾ ਬੋਲਾਂਗੇ, ਕਿਸੇ ਨੂੰ ਗਾਲੀ ਲੜਾਈ ਝਗੜੇ ਨਹੀਂ ਹੋਣਗੇ, ਹੈਂ, ਕਿਸੇ ਦੀ ਮਦਦ ਹੋਊਗੀ, ਕਿਸੇ ਲੋੜਵੰਦ ਦੇ ਨਾਲ ਰਹਾਂਗੇ, ਸਾਰਿਆਂ ਦੇ ਵਿੱਚ ਵਿਚਰਾਂਗੇ ਤੇ ਕਿੰਨਾ ਵਧੀਆ ਲੱਗਦਾ।
ਕਿੰਨਾ ਵਧੀਆ ਲੱਗਦਾ। ਅੱਜ ਬਿਰਤੀ ਬਦਲ ਚੁੱਕੀ ਹੈ। ਬਿਰਤੀ ਬਦਲਣ ਦੇ ਨਾਲ ਆਨੰਦ ਗਵਾਚ ਗਿਆ, ਖੁਸ਼ੀਆਂ ਗਵਾਚ ਗਈਆਂ ਜਿਹੜੀਆਂ ਹੈਗੀਆਂ ਸੀ। ਬਿਰਤੀ ਬਦਲਣ ਦੇ ਨਾਲ ਬਿਰਤੀ ਬਦਲ ਗਈ, ਰਿਸ਼ਤੇਦਾਰ ਟੁੱਟ ਗਏ, ਕਿਉਂਕਿ ਆਪਾਂ ਵੀ ਆ ਵਿੱਚ ਉਹਨਾਂ 'ਚ ਧਿਆਨ ਰੱਖਿਓ, ਆਪਾਂ ਇਹਨਾਂ ਕੋ ਵੀ ਆਪਾਂ ਕਿਸੇ ਦੂਜੇ ਦੀ ਗੱਲ ਕਰਦੇ ਹਾਂ। ਆ ਬਿਰਤੀ ਬਦਲ ਗਈ ਭਾਈ, ਹੋਰ ਕੁਛ ਨਹੀਂ ਹੈਗਾ। ਬਸ ਇਹ ਬਿਰਤੀ ਚੰਗੀ ਹੋ ਸਕਦੀ ਹੈ ਕਦੋਂ? ਗੁਰੂ ਨਾਲ ਮਿਲ ਕੇ। ਬਸ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੀ ਗੱਲ ਮੰਨ ਲਈਏ ਤੇ ਇਹ ਬਿਰਤੀ ਹੈ ਜਿਹੜੀ ਸ਼ੁੱਧ ਹੋ ਜਾਵੇਗੀ, ਪਵਿੱਤਰ ਹੋ ਜਾਵੇਗੀ। ਫਿਰ ਪਵਿੱਤਰ ਅੰਦਰੋਂ ਬਚਨ ਆਉਣਗੇ, ਸਭ ਕੁਝ ਪਵਿੱਤਰ ਹੋ ਜਾਵੇਗਾ। ਆਓ ਇੱਥੇ ਵਿਚਾਰ ਹੈ ਜਿਹੜੀ ਸਤਿਗੁਰ ਕਹਿੰਦੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹਿ ਤਨ। ਉਹ ਤਨ ਸੂਰ ਤੇ ਕੁੱਤੇ ਦੀ ਨਿਆਈ ਨੇ। ਸਤਿਗੁਰ ਕਹਿੰਦੇ ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਦੀ ਭਗਤੀ ਨਹੀਂ ਹੈ। ਆਓ ਇੱਥੇ ਵਿਚਾਰ ਖਤਮ, ਬਾਕੀ ਵਿਚਾਰ ਅਗਲੇ ਸ਼ਬਦ ਦੀ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ। ਭੁੱਲਾਂ ਚੁੱਕਾਂ ਦੀ ਮਾਫੀ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਗੁਰੂ ਦੇ ਲੜ ਲੱਗੇ ਰਹੀਏ, ਗੁਰੂ ਦੀਆਂ ਗੱਲਾਂ ਸੁਣਦੇ ਰਹੀਏ ਤੇ ਫਿਰ ਅਸੀਂ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ।